ਹਾਂਜੀ ਭਾਜੀ ਮੇਰਾ ਨਾਮ ਗੌਰ ਸਿਮਰਨਪ੍ਰੀਤ ਸਿੰਘ ਪਿੰਡ ਸਾਰੰਗਦੇਵ ਮੈਨੂੰ ਲਗਭਗ 14 ਸਾਲ ਹੋ ਗਏ ਆ ਜੀ ਸਿੱਧੀ ਬਜਾਈ ਕਰਦਿਆਂ ਇਹਦਾ ਇੱਕ ਤਾਂ ਮੇਨ ਫਾਇਦਾ ਇਹੋ ਹੀ ਆ ਵੀ ਪਾਣੀ ਜਿਹੜਾ ਆ ਉਹ ਘੱਟ ਲੱਗਦਾ ਵਾ ਪਾਣੀ ਦੀ ਬਚਤ ਆ ਸਮੇਂ ਦੀ ਵੀ ਬਚਤ ਆ ਤੇ ਬਾਕੀ ਦੂਜੀ ਗੱਲ ਇਹ ਆ ਵੀ ਹੁਣ ਆਪਾਂ ਨੂੰ ਸਰਕਾਰ ਵੀ ਫਾਇਦਾ ਦੇ ਰਹੀ ਆ 1500 ਰੁਪਇਆ ਪ੍ਰਤੀ ਏਕੜ ਦਾ ਦੇ ਰਹੀ ਆ ਉਲ ਮਲਾ ਕੇ ਜੇ ਲਾਈਏ ਤੇ ਇੱਕ ਝੋਨਾ ਹੀ ਫ੍ਰੀ ਬਜਾਈ ਕਰ ਰਹੇ ਆ ਬਾਕੀ ਇਹਦਾ ਇਹ ਆ ਵੀ ਆਪਾਂ ਵੱਤੋਂ ਵੱਦੇ ਡੀਐਸਆਰ ਦੀ ਜਿਹੜੀ ਉਹ ਵਰਤੋਂ ਕਰੀਏ ਜਿਆਦਾ ਨਹੀਂ ਤੇ ਆਪਾਂ ਇੱਕ ਇੱਕ ਕਿੱਲੇ ਤੋਂ ਸ਼ੁਰੂ ਕਰੀਏ ਤੇ ਉਸ ਤੋਂ ਬਾਅਦ ਆਪਾਂ ਸਾਰੇ ਜਾਣੇ ਕੇਰੀਏ ਸਾਰਾ ਸਾਰਾ ਕੇਰੀਏ ਕਿਸਾਨਾਂ ਨੂੰ ਇਹੋ ਅਪੀਲ ਆ ਵੀ ਆਪਾਂ ਵੱਤੋਂ ਵੱਦੇ ਨੂੰ ਇਸ ਚੀਜ਼ ਨੂੰ ਆਪਾਂ ਬਣਾਈਏ ਤੇ ਆਪਾਂ ਪੁਰਾਣਾ ਜਿਹੜਾ ਰਵਾਇਤੀ ਤਰੀਕਾ ਵਰਿਆ ਹੁੰਦਾ ਉਹਨੂੰ ਛੱਡੀਏ ਤੇ ਪਾਣੀ ਦੀ ਬਚਤ ਕਰੀਏ ਅੱਜ ਮੇਰਾ ਨਾਮ ਹਰਿੰਦਰ ਸਿੰਘ ਜੀ ਮੈਂ ਪਿੰਡ ਪੁੰਗਿਆ ਤੋਂ ਬਿਲੋਂਗ ਕਰਦਾ ਤੇ ਮੈਂ ਪਿਛਲੇ 5 ਸਾਲਾਂ ਤੋਂ ਸਿੱਧੀ ਭਜਾਈ ਝੋਨੇ ਦੀ ਜਿਹੜੀ ਉਹ ਕਰ ਰਿਹਾ ਹਾਂ ਕਿ ਕੀ ਫਾਇਦੇ ਨੇ ਇਹਦਾ ਸਭ ਤੋਂ ਵੱਡਾ ਪਹਿਲਾ ਫਾਇਦਾ ਜੋ ਆਪਰ ਸਰਕਾਰ ਵੀ ਇਸ ਪਾਣੀ ਦੀ ਬਚਤ ਦੇ ਬਾਰੇ ਕਹਿ ਰਹੀ ਆ ਸਭ ਤੋਂ ਵੱਡਾ ਫਾਇਦਾ ਵੀ ਪਾਣੀ ਦੀ ਬਚਤ ਸਭ ਤੋਂ ਵੱਧ ਹੁੰਦੀ ਆ ਕਿਉਂਕਿ ਇਹਨੂੰ ਆਪਾਂ ਇੱਕ ਵਾਰ ਬਜਾਈ ਵਿੱਚ ਹਫਤੇ ਬਾਅਦ ਪਾਣੀ ਲਗਾਉਣਾ ਹੁੰਦਾ ਆ ਜਿਰੋ ਕੀ ਜਿਹੜੀ ਆਪਾਂ ਹੱਤ ਨਾਲ ਲਾਈ ਹੁੰਦੀ ਆ ਉਹਦੇ ਚ ਲਗਾਤਾਰ ਪਾਣੀ ਦੀ ਵਰਤੋਂ ਹੁੰਦੀ ਆ ਤੇ ਇਹਦੀ ਹਫਤੇ ਬਾਅਦ ਪਾਣੀ ਦੀ ਵਰਤੋਂ ਹੋ ਜਾਂਦੀ ਆ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਵਿੱਚੋਂ ਦਾ ਬਿਲਕੁਲ ਸਹੀ ਆ ਤੇ ਇਹਦਾ ਰਿਜ਼ਲਟ ਵੀ ਵਧੀਆ ਮਿਲਦਾ ਲੇਬਰ ਇਸ ਤਰ੍ਹਾਂ ਵੀ ਇਹਦੀ ਆਪਾਂ ਸਿੱਧੀ ਬਜਾਈ ਦੀ ਆਪਾਂ ਕਿਰਾਏ ਤੇ ਵੀ ਛੋਣਾ ਕਰਾਉਨੇ ਆ ਇਹ 1500 ਰੁਪਏ ਕਿਰਾਇਆ ਕਰਾਈ ਇਹਦੀ ਹੁੰਦੀ ਆ ਤੇ ਜ਼ਮੀਨ ਦੀ ਭਾਈ ਵੀ ਬਹੁਤ ਘੱਟ ਮਿਲਦੀ ਏ ਦੀ ਤੇ ਜਿਹੜੀ ਆਪਾਂ ਹੱਤ ਨਾਲ ਲਵਾਈ ਉਹਦੀ 4000 ਤੋਂ 5000 ਦੇ ਕਰੀਬ ਵੇੜੀ ਆ ਹੱਤ ਨਾਲ ਜਿਹੜੀ ਹੈ ਮਜ਼ਦੂਰੀ ਦੀ ਇਹਨੇ ਕੋਲ ਲਵਾਈ ਲੱਗਦੀ ਆ 4000 ਰੁਪਏ ਦਿੱਤਾ ਜਾ ਰਿਹਾ ਹੈ ਯਾਨੀ ਫਾਇਦਾ ਹੈ ਹਾਂਜੀ ਬਿਲਕੁਲ ਫਾਇਦਾ ਜੀ ਆਪਾਂ ਮਤਲਬ ਪ੍ਰਾਈਵੇਟ ਹੈ ਜੇ ਆਪਾਂ ਕਰਾਈ ਤੇ ਵੀ ਭਾਈ ਕਰਦੇ ਆ ਤਾਂ ਉਹਦਾ ਆਪਾਂ ਨੂੰ 1500 ਰੁਪਏ ਸਰਕਾਰ ਦੇ ਰਹੀ ਆ ਤੇ ਉਹਦਾ ਵੀ ਆਪਾਂ ਨੂੰ ਫਾਇਦਾ ਆ ਇਹਦੇ ਵਿੱਚ ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਆਪਾਂ ਸਿੱਧੀ ਬਝਾਈ ਵਾਲਾ ਜ਼ਿਆਦਾ ਫਾਇਦੇਤ ਹੋਈਏ ਤੇ ਪਾਣੀ ਦੀ ਬਚਤ ਕਰੀਏ ਜੇ ਕਿਸੇ ਕਿਸਾਨ ਨੂੰ ਕੋਈ ਲੱਗਦਾ ਹੈ ਵੀ ਇੱਥੇ ਮੁਲਮ ਨੁਕਸਾਨ ਪਰ ਆਪਾਂ ਥੋੜਾ ਰਕਬਾ ਜਿਹੜਾ ਉਹ ਬੀਜ ਕੇ ਆਪਾਂ ਉਹਦੇ ਫਾਇਦੇ ਲੈ ਸਕਦੇ ਹਾਂ ਅਸੀਂ ਖੇਤੀਬਾੜੀ ਵਿਭਾਗ ਅਜ ਨਾਲਾ ਤੋਂ ਪਿੰਡ ਪੁੰਗੇ ਵਿੱਚ ਸਾਡੇ ਏਡੀਓ ਸਹਿਬਾਨ ਨਾਲ ਪਸਾਨ ਵੀਰ ਇਸੇ ਪਹੁੰਚੇ ਆ ਉਹ ਤੁਹਾਡੇ ਮਾਦਰ ਮੈਂ ਹੀ ਕਿਸਾਨ ਵੀਰਾਂ ਨੂੰ ਬੀਲੀ ਵੀ ਕਰਦੇ ਆ ਕਿਉਂਕਿ ਜੋ ਟੀਚਰ ਸਾਨੂੰ ਇਸ ਸਾਲ ਸਦੀਪ ਜੈਦਾ ਮਿਲਿਆ ਸੀ 5000 ਏਕੜ ਜਿਨ ਵਾਲੇ ਬਲਾਗ ਨੂੰ ਉਹਦੀ ਪੂਰਤੀ ਕਰਨ ਵਾਸਤੇ ਅਸੀਂ ਵੱਖ-ਵੱਖ ਪਿੰਡਾਂ ਵਿੱਚ ਕੈਂਪ ਲਗਾ ਰਹੇ ਹਾਂ ਔਰ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਵੀ ਆਪਾਂ ਕੱਦੂ ਵਾਲੇ ਝੋਨੇ ਤੋਂ ਹਟ ਕੇ ਥੋੜਾ ਹਲਾ ਰਕਬਾ ਸਿੱਧੀ ਬਜਾਈ ਥੱਲੇ ਲਾਈਏ ਕਿਉਂਕਿ ਇਹਦੇ ਬਹੁਤ ਫਾਇਦੇ ਹਨ ਸਭ ਤੋਂ ਵੱਡਾ ਫਾਇਦਾ ਲੇਬਰ ਦਾ ਆ ਕਿਉਂਕਿ ਆਪਣੇ ਸਟੇਟ ਵਿੱਚ ਆਪਣੇ ਜ਼ਿਲ੍ਹਿਆਂ ਵਿੱਚ ਅਜੇ ਲੇਬਰ ਪਹੁੰਚ ਨਹੀਂ ਰਹੀ ਔਰ ਸਿੱਧੀ ਬਜਾਈ ਦਾ ਕਿਸਾਨ ਜਿਹੜੇ ਇਸ ਵਿਧੀ ਨਾਲ ਜੁੜਿਆ ਉਹਨਾਂ ਨੇ ਝੋਨਾ ਲਗਾਉਣਾ ਸ਼ੁਰੂ ਕਰ ਦਿੱਤਾ ਅੱਜ ਅਸੀਂ ਪਿੰਡ ਪੁੰਗੇ ਵਿੱਚ ਆ ਇੱਥੇ ਫੀਲਡ ਵਿੱਚ ਵਿਜ਼ਿਟ ਕਰਨ ਆਏ ਆਂ ਔਰ 10-12 ਦਿਨ ਪਹਿਲਾਂ ਝੋਨਾ ਕੇ ਰਿਆ ਸੀ ਬਹੁਤ ਵਧੀਆ ਹੈ ਤਾਂ ਤੁਸੀਂ ਦੇਖਿਆ ਇਹਦੀ ਬਹੁਤ ਵਧੀਆ ਤੋਰ ਆ ਔਰ ਇਹਦੇ ਨਾਲ ਜਿੱਥੇ ਪਾਣੀ ਦੀ ਬਚਤ ਹੁੰਦੀ ਆ ਉੱਥੇ ਜਿਹੜਾ ਪਾਣੀ ਰੀਚਾਰਜ ਵੀ ਹੁੰਦਾ ਔਰ ਜਿਹੜੀ ਫਸਲ ਆਉਣ ਵਾਲੀ ਫਸਲ ਵੀ ਜਿਹੜੀ ਸਾਡੀ ਕਣਕ ਦੀ ਬਜਾਈ ਸਾਡੀ 10-12 ਦਿਨ ਪਹਿਲਾਂ ਖੇਤ ਵਿਲਾ ਹੋ ਜਾਂਦਾ ਜਿਹਦੇ ਵਿੱਚ ਸਾਨੂੰ ਪਰਾਲੀ ਦੀ ਸਾਮ ਸੰਭਾਲ ਕਰਨ ਵਾਸਤੇ ਸਮਾਂ ਮਿਲ ਜਾਂਦਾ ਔਰ ਕਿਸਾਨ ਵੀਰਾਂ ਨੂੰ ਸਰਕਾਰ ਵੱਲੋਂ ਜਿਹੜੀ ਮਾਦੀ ਸਹਾਇਤਾ ਦਿੱਤੀ ਜਾਂਦੀ ਹੈ 1500 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਹ ਕਿਸਾਨ ਵੀ ਹਰ ਸਾਲ ਪ੍ਰਾਪਤ ਕਰਦੇ ਆ ਔਰ ਉਹ ਜਿਹੜੇ ਕਿਸਾਨ ਵੀ ਇਸ ਤਰ੍ਹਾਂ ਸਿੱਧੀ ਬਿਜਾਈ ਕਰ ਲੈਂਦੇ ਆ ਉਹ ਆਪਣੇ ਡਿਪਾਰਟਮੈਂਟ ਦੇ ਪੋਰਟਲ ਤੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਾਉਣ ਉਪਰੰਤ ਫਿਰ ਸਾਡੇ ਅਧਿਕਾਰੀ ਉਹਨਾਂ ਦੀ ਵੈਰੀਫਿਕੇਸ਼ਨ ਕਰਨ ਉਪਰੰਤ ਫਿਰ ਉਹਨਾਂ ਨੂੰ ਫਿਰ ਵੈਰੀਫਾਈ ਕੀਤਾ ਜਾਂਦਾ ਤੇ ਫਿਰ ਉਹ ਚੀਜ਼ ਦਾ ਫਾਇਦਾ ਲੈਂਦੇ ਆ ਇਸ ਦੇ ਨਾਲ ਕਾਫੀ ਕਿਸਾਨਾਂ ਨੂੰ ਫਾਇਦਾ ਹੈ ਕਿਉਂਕਿ ਜਦੋਂ ਆਪਾਂ ਸਿੱਧੀ ਬਿਜਾਈ ਕਰਦੇ ਆ ਸੀ ਟ੍ਰੀਟਮੈਂਟ ਕਰਨ ਤੋਂ ਬਾਅਦ ਜਦੋਂ ਝੋਨਾ ਕੇਰਿਆ ਜਾਂਦਾ ਹੈ ਨਾਲ ਹੀ ਜੇ ਸੁੱਕੇ ਪੱਤਰ ਚ ਆਪਾਂ ਕੇਰਾਸਰ ਪਾਣੀ ਦੀ ਉਸੇ ਵੇਲੇ ਆਪਾਂ ਪਾਣੀ ਲਾ ਦੇਣਾ ਔਰ ਪ੍ਰੀਮਰਜੈਂਸ ਵਿਡੀਸਾਈਡ ਆਪਾਂ ਸਪਰੇਅ ਕਰ ਦਿੰਨੇ ਆ ਔਰ ਜੇ ਸਾਡੇ ਕਿਸਾਨਾਂ ਨੇ ਤਰਵੱਤਰ ਵਿੱਚ ਬਜਾਈ ਕੀਤੀ ਹੈ ਤਾਂ ਫਿਰ ਉਹਦਾ ਪਹਿਲਾ ਪਾਣੀ ਅਸੀਂ 21 ਦਿਨ ਬਾਅਦ ਲਾਉਣੇ ਆ ਔਰ ਜਿਸ ਤਰ੍ਹਾਂ ਦੇ ਨਦੀਨ ਇਸ ਵਿੱਚ ਪਏ ਹੁੰਦੇ ਆ ਔਰ 15 ਤੋਂ 25 ਦਿਨ ਦੇ ਵਿੱਚ ਜਿਹੜੇ ਵੀ ਨਦੀਨ ਉੱਗਦੇ ਆ ਉਹਨਾਂ ਨੂੰ ਅਸੀਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਾ ਨਦੀਨ ਨਦੀਨ ਨਾਲ ਸਤਵਾਇਆਂ ਉਹਨਾਂ ਨੂੰ ਸਪਰੇਅ ਕਰਨ ਤੋਂ ਬਾਅਦ ਤਾਂ ਉਹਨਾਂ ਤੇ ਅਸੀਂ ਕੰਟਰੋਲ ਕਰ ਸਕਦੇ ਆ ਕਿਸਾਨਾਂ ਨੂੰ ਇਹੋ ਅਪੀਲ ਕਰਦੇ ਆਂ ਵੀ ਇਸ ਵਿਧੀ ਨਾਲ ਵੱਤਵਾਦ ਜੁੜਿਆ ਜਾਵੇ ਕਿਉਂਕਿ ਇਹਦੇ ਬਹੁਤ ਫਾਇਦੇ ਹਨ ਜਿਸ ਤੇ ਅਸੀਂ ਜੂਰੀਆ ਵੱਧ ਪਾ ਕੇ ਵੀ ਆਪਾਂ ਆਪਣਾ ਵਾਤਾਵਰਨ ਔਰ ਪਾਣੀ ਖਰਾਬ ਕਰਦੇ ਆਂ ਉਹਦੇ ਇਸ ਵਿੱਚ ਜੂਰੀਆ ਦੀ ਬਹੁਤ ਘੱਟ ਲੋੜ ਪੈਂਦੀ ਆ ਔਰ ਜਿਹੜੇ ਕੀੜੇ ਮਕੌੜੇ ਔਰ ਬਿਮਾਰੀਆਂ ਦਾ ਹਮਲਾ ਬਹੁਤ ਘੱਟ ਹੁੰਦਾ ਤੇ ਸਭ ਤੋਂ ਵੱਧ ਇਹ ਝਾੜ ਜਿਹੜਾ ਮੰਨ ਕਿਸਾਨ ਦੇ ਮਨ ਚ ਖਸਾ ਉਹ ਇੰਟਰੋਏ ਤੇ ਬਰਾਬਰੀ ਨਿਕਲਦਾ ਔਰ ਵੱਧ ਆ ਸਕਦਾ